ਥਾਣਾ ਰਾਹੋਂ ਵਿੱਚ ਡਿਊਟੀ ਕਰ ਰਹੇ ਟ੍ਰੈਫਿਕ ਇੰਚਾਰਜ਼ ਏਐਸਆਈ ਗੁਰਦੇਵ ਸਿੰਘ ਤੇ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀ ਨੇ ਹਮਲਾ ਕੀਤਾ। ਥਾਣਾ ਰਾਹੋਂ ਦੇ ਮੁੱਖ ਅਫਸਰ ਸਬ ਇੰਸਪੈਕਟਰ ਜਰਨੈਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ।
ਹਾਂਜੀ ਸਰ ਜੀ, ਕੱਲ ਪਤਾ ਲੱਗਿਆ ਕਿ ਹਾਈਟੈਕ ਨਾਕਾ ਰਾਹੋਂ ਵਿਖੇ ਇੱਕ ਏਐਸਆਈ ਦੇ ਉੱਪਰ ਹਮਲਾ ਹੋਇਆ ਜੀ, ਜਦੋਂ ਉਹਨਾਂ ਨੇ ਕਿਸੇ ਮੋਟਰਸਾਈਕਲ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਸਾਂਝੀ ਕਰਿਓ।
ਕੱਲ੍ਹ 4:30 ਵਜੇ ਦੀ ਗੱਲ ਆ ਕਿ ਸਾਡੇ ਇੱਥੇ ਗੁਰਦੇਵ ਸਿੰਘ ਟ੍ਰੈਫਿਕ ਇੰਚਾਰਜ ਲੱਗੇ ਨੇ ਰਾਹੋਂ। ਉਹ ਰੂਟੀਨ ਦੀ ਤਰ੍ਹਾਂ ਆਪਣੀ ਚੈਕਿੰਗ ਕਰ ਰਹੇ ਸੀ ਤੇ ਇੱਕ ਮੋਟਰਸਾਈਕਲ ਦੇ ਦੋ ਸਵਾਰ ਆਏ, ਜਿਨ੍ਹਾਂ ਨੂੰ ਰੋਕ ਕੇ ਉਹਨੇ ਚੈੱਕ ਕਰਨ ਲਈ ਮਤਲਬ ਇਸ਼ਾਰਾ ਕੀਤਾ ਤੇ ਉਹਨਾਂ ਨੇ ਮੋਟਰਸਾਈਕਲ ਰੋਕਣ ਸਾਰ ਹੀ ਉਹਦੇ ਨਾਲ ਪਹਿਲਾਂ ਤੂੰ ਤੂੰ ਮੈਂ ਮੈਂ ਕੀਤੀ, ਕੁਝ ਮਿਸਬਿਹੇਵ ਕੀਤਾ ਤੇ ਉਸ ਤੋਂ ਬਾਅਦ ਉਹਨੇ ਧੱਕਾ ਮੁੱਕੀ ਕੀਤੀ ਤੇ ਜਦੋਂ ਇਹ ਆਪਣੇ ਆਪ ਨੂੰ ਸੰਭਲਣ ਲੱਗਾ ਤੇ ਉਹ ਮੋਟਰਸਾਈਕਲ ਦੇ ਬਾਜ਼ਾਰ ਸਾਈਡ ਨੂੰ ਭੱਜ ਗਏ।
ਇਹ ਵੀ ਪਤਾ ਲੱਗਿਆ ਕਿ ਉਹਨਾਂ ਦੇ ਕੋਈ ਹਥਿਆਰ ਜਿੱਦਾਂ ਸੀਗੇ ਤੇ ਹਥਿਆਰ, ਗੋਲੀ ਵੀ ਚੱਲੀ ਉੱਥੇ, ਕੋਈ ਇੱਦਾਂ ਦੀ ਗੱਲਬਾਤ ਹੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਨਾ ਕੋਈ ਗੋਲੀ ਚੱਲੀ ਹੈ, ਨਾ ਕੋਈ ਹਥਿਆਰ ਵਾਲੀ ਇਹਦੇ 'ਚ ਕੋਈ ਮੈਂਸ਼ਨ ਕਰਨ ਦੀ ਰਹਿ ਗਈ ਗੱਲ, ਨਾ ਕੋਈ ਇਹੋ ਜਿਹਾ ਇੰਸੀਡੈਂਟ ਵਾਪਰਿਆ ਆ। ਸਿਰਫ ਤੇ ਉਹਨਾਂ ਦੇ ਡਾਕੂਮੈਂਟ ਚੈੱਕ ਕਰਨ ਦੀ ਗੱਲ ਆਖੀ ਸੀ ਤੇ ਉਹ ਇੰਨੀ ਗੱਲ ਤੋਂ ਤੈਸ਼ ਵਿੱਚ ਆ ਕੇ ਥੋੜਾ ਉਹਨੇ ਮਿਸਬਿਹੇਵ ਕੀਤਾ ਆ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੀ ਸੈਕਸ਼ਨਾਂ ਤਹਿਤ ਪਰਚਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਆ।
ਇਹ ਵੀ ਪਤਾ ਲੱਗਿਆ ਕਿ ਏਐਸਆਈ ਤੇ ਜਿੱਦਾਂ ਹਮਲਾ ਕਰਨ ਦੀ ਕੋਸ਼ਿਸ਼ ਤੋਂ ਬਾਅਦ ਏਐਸਆਈ ਥੋੜਾ ਜ਼ਖਮੀ ਵੀ ਹੋਇਆ ਸੀਗਾ।
ਉਹ ਜਦੋਂ ਤੋਂ ਜਾਣ ਲੱਗੇ, ਉਹਦੇ ਡਾਕੂਮੈਂਟ ਤੇ ਬਹਿਸ ਹੋ ਰਹੀ ਸੀ ਇਹਨਾਂ ਦੀ ਆਪਸ ਵਿੱਚ, ਉਸ ਵੇਲੇ ਜ਼ਰੂਰ ਉਹਦੇ ਇਹਨਾਂ ਨੇ ਹੱਥ ਮਾਰਿਆ ਤੇ ਹੱਥ ਵਿੱਚ ਕੋਈ ਚੀਜ਼ ਸੀਗੀ ਫੜੀ ਹੋਈ ਜਿਹੜੀ ਉਹਦੇ ਨੱਕ ਦੇ ਉੱਪਰ ਲੱਗੀ, ਮਾੜੀ ਝਰੀਟ ਜਿਹੀ ਲੱਗੀ ਆ। ਉਹਦੀ ਐਮਐਲਆਰ ਕਟਵਾਤੀ ਆ ਡਾਕਟਰ ਸਾਹਿਬ ਦੇ ਕੋਲੋਂ ਤੇ ਜਿਹੜੀ ਬਣਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗ ਜਾਏਗਾ ਸਭ ਕੁਝ।
ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਕਿ ਜਿਹੜੇ ਕਿ ਵਾਹਨ ਆਉਂਦੇ ਹਨ, ਲੰਘਦੇ ਹਨ ਤੇ ਉਹਨਾਂ ਨੂੰ, ਰਾਹਗੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਰਾਹਗੀਰ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਪ੍ਰੋਪਰ ਆਪਣੇ ਡਾਕੂਮੈਂਟ ਕੋਲ ਰੱਖੋ। ਜੇ ਕੋਈ ਤੁਹਾਨੂੰ ਕਿਤੇ ਕਰਮਚਾਰੀ ਪੁਲਿਸ ਚੈਕਿੰਗ ਕਰਦੇ ਆ ਤੇ ਉਹਦੇ ਪ੍ਰੋਪਰ ਡਾਕੂਮੈਂਟ ਦਿਖਾਓ ਆਪਣੇ ਤੇ ਸਾਤੋਂ ਆਪਣਾ ਪ੍ਰੋਪਰ ਸਹਿਯੋਗ ਲੈਣ, ਲੋਕ ਸਾਨੂੰ ਸਹਿਯੋਗ ਦੇਣ ਇਹਦੇ ਵਿੱਚ।
प्रॉपर्टी बेचने और खरीदने के लिए संपर्क करें फेयर डील प्रॉपर्टीज।